ਪਾਸੇ ਵੀਡੀਓ ਸ਼ੇਅਰ ਕਰਿਓ, ਆਪਣਾ ਫਰਜ਼ ਸਮਝ ਕੇ ਆਪਾਂ ਆਪਣੇ ਸੋਹਣੇ ਪੰਜਾਬ ਨੂੰ ਬਚਾਉਣਾ ਆ। ਇਹ ਕੌਣ ਆ ਜੀ? ਇਹ ਦਲਜੀਤ ਸਿੰਘ ਕਲਸੀ, ਜੀਤ ਸਿੰਘ ਕਲਸੀ। ਕਦੀ ਸ਼ਹੀਦ ਭਗਤ ਸਿੰਘ ਇਹਦੇ ਲਈ ਸ਼ਹੀਦ ਹੋ ਜਾਂਦਾ, ਕਦੀ ਅੱਤਵਾਦੀ ਹੋ ਜਾਂਦਾ। ਤੇ ਇਹਦੇ ਯਾਰ ਕੌਣ ਆ? ਯਾਰ ਸਾਈਕਲ ਚੋਰ। ਹਾਂਜੀ, ਸਹੀ ਸੁਣਿਆ ਤੁਸੀਂ, ਇਹ ਸਾਈਕਲ ਚੋਰ, ਇਹਨੂੰ ਕੌਣ ਨਹੀਂ ਜਾਣਦਾ। ਇਹ ਸਿੱਖਾਂ ਨੂੰ ਪਾਣੀ ਪੀ ਪੀ ਕੋਸਦਾ, ਭੰਡਦਾ। ਜਿੰਨਾ ਸਿੱਖ ਵਿਰੋਧੀ ਇਹ ਇਨਸਾਨ ਆ, ਓਨਾ ਦੁਨੀਆ 'ਚ ਕੋਈ ਵੀ ਹੈ ਨਹੀਂਗਾ। ਮਨਿੰਦਰਜੀਤ ਸਿੰਘ, ਇਹਦੇ ਬਾਰੇ ਸਭ ਨੂੰ ਪਤਾ ਸਾਈਕਲ ਚੋਰ ਬਾਰੇ, ਤੇ ਜੀਤ ਕਲਸੀ ਦਾ ਖਾਸ ਇਹ ਯਾਰ ਆ। ਤੇ ਕਲਸੀ ਸਾਹਿਬ, ਕਿਹੜੀਆਂ ਗੱਲਾਂ ਤੁਸੀਂ ਕਰੀ ਜਾਂਦੇ? ਕਾਹਦਾ ਤੁਹਾਨੂੰ ਪੰਜਾਬ ਦਾ ਦਰਦ ਆ ਯਾਰ, ਹੈਂ? ਹੋਰ ਵੀ ਫੋਟੋਆਂ ਦਿਖਾਉਣਾ ਆ ਤੇ ਬਾਕੀ ਸ਼ੇਅਰ ਕਰਿਓ ਸਾਰੇ ਪਾਸੇ। ਤੇ ਬਾਕੀ ਕਰੋੜਾਂ ਦੀਆਂ ਠੱਗੀਆਂ, ਉਹ ਤਾਂ ਭਰਾਵੋ ਬਹੁਤ ਨਿੱਕੀਆਂ ਨਿੱਕੀਆਂ ਗੱਲਾਂ ਆ। ਤੇ
ਇੰਦੀ ਜਸਵਾਲ ਕੱਢ ਲਿਆਇਆ ਵਾਰਸ ਪੰਜਾਬ ਜਥੇਬੰਦੀ ਦੇ ਸੇਵਾਦਾਰ ਦੀ ਜਨਮ ਕੁੰਡਲੀ, ਕਰਤੇ ਵੱਡੇ ਖੁਲਾਸੇ। ਕਿਹਾ ਭਾਸ਼ਣ ਪੰਜਾਬ ਦਾ ਦਰਦ ਬਿਆਨ ਕਰਨ ਵਾਲੇ ਤੇ ਯਾਰੀਆਂ ਸਾਈਕਲ ਚੋਰਾਂ ਨਾਲ। ਇੰਦੀ ਜਸਵਾਲ ਨੇ ਖੜ੍ਹੇ ਕਰਤੇ ਵੱਡੇ ਸਵਾਲ। ਕਿਹਾ ਰੀਅਲ ਲਾਈਫ ਹੀਰੋ ਅਵਾਰਡ ਵਿੱਚ ਜਿਸ 'ਚ ਸਲਮਾਨ ਖਾਨ ਵੀ ਸ਼ਾਮਲ ਸੀ ਅਤੇ ਮਨਿੰਦਰਜੀਤ ਸਿੰਘ ਬਿੱਟਾ ਵੀ ਸ਼ਾਮਲ ਸੀ, ਜਿਸ ਨੂੰ ਤੁਸੀਂ ਭਾਜੀ ਕਹਿ ਕੇ ਸੰਬੋਧਨ ਕੀਤਾ। ਇੰਦੀ ਨੇ ਸਵਾਲ ਪੁੱਛਦੇ ਹੋਏ ਕਿਹਾ ਕਿ ਜਿਸ ਨੂੰ ਪੰਜਾਬੀ ਸਾਈਕਲ ਚੋਰ ਕਹਿੰਦੇ, ਤੁਹਾਡਾ ਭਾਜੀ ਕਿੱਦਾਂ ਹੋ ਗਿਆ? ਪੁੱਛਿਆ ਸਵਾਲ ਕਿ ਕਲਸੀ ਜੀ, ਤੁਸੀਂ ਜਵਾਬ ਜ਼ਰੂਰ ਦਿਓ ਕਿ ਬਿੱਟਾ ਸਾਹਿਬ ਤੁਹਾਡੇ ਯਾਰ ਹੈ ਕਿ ਨਹੀਂ? ਕਨਸਟੀਟਿਊਸ਼ਨ ਨੂੰ ਨਾ ਮੰਨਣ ਵਾਲੇ ਕਿਹੜੇ ਅਧਿਕਾਰ ਸਹਿਤ ਵਕੀਲ ਰੱਖ ਕੇ ਕਿਵੇਂ ਮਾਨਹਾਨੀ ਦਾ ਕੇਸ ਦਾਇਰ ਕਰਨਗੇ? ਪੁੱਛੇ ਸਵਾਲ। ਹੋਰ ਵੀ ਬਹੁਤ ਤਿੱਖੇ ਸਵਾਲ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਸਾਡਾ YouTube channel subscribe ਜ਼ਰੂਰ ਕਰ ਦੇਣਾ ਜੀ।
ਇਹ ਦਿਖਾਉਣਾ ਤੁਹਾਨੂੰ ਸਾਰੀਆਂ ਹੀ ਤਸਵੀਰਾਂ। ਬਾਈ ਜੀ, ਅਵਾਰਡ ਦਿੱਤੇ ਸੀਗੇ, ਆਹ ਦਿਖਾਉਣਾ ਤੁਹਾਨੂੰ। ਹਾਂਜੀ, ਅਵਾਰਡ ਦਿੱਤੇ ਸੀ, ਵੀਰ ਅਵਾਰਡ, ਭਈ ਜਿਹੜੇ ਅਸਲੀ ਲਾਈਫ ਦੇ ਹੀਰੋ ਆ, ਉਹ ਵਾਲੇ ਅਵਾਰਡ ਦਿੱਤੇ ਗਏ ਸੀਗੇ। ਦੇਖ ਸਕਦੇ ਆ ਕਲਸੀ ਸਾਹਿਬ ਬਿਰਾਜਮਾਨ ਨੇ ਕੁਰਸੀ ਤੇ, ਨਾਲ ਸਲਮਾਨ ਖਾਨ ਨੇ ਤੇ ਨਾਲ ਇਹਨਾਂ ਦਾ ਭਰਾ ਸਾਈਕਲ ਚੋਰ, ਉਹ ਦੇਖ ਸਕਦੇ ਆ। ਹਾਂਜੀ, ਉਹ ਮੁੱਛ ਦੀਂਹਦੀ ਆ ਉਹਦੀ ਇੱਕ ਪਾਸੇ ਦੀ। ਸੋ ਦੇਖ ਸਕਦੇ ਆ, ਸਲਮਾਨ ਖਾਨ ਦੀ ਇੱਕ ਮੂਵੀ ਆਈ ਸੀ ਵੀਰ, ਤੇ ਉਸ ਤੇ ਅਵਾਰਡ ਦਿੱਤੇ ਗਏ ਸੀ ਵੀ ਜਿਹੜੇ ਅਸਲੀ ਜ਼ਿੰਦਗੀ ਦੇ ਹੀਰੋ ਆ, ਉਹਨਾਂ ਨੂੰ ਅਵਾਰਡ ਦਿੱਤੇ ਗਏ ਸੀਗੇ। ਆ ਦੇਖ ਸਕਦੇ ਆ, ਤੇ ਕਲਸੀ ਸਾਹਿਬ ਇਸ ਚੋਰ ਨੂੰ ਅਸਲੀ ਹੀਰੋ ਮੰਨਦੇ ਆ। ਦੇਖ ਸਕਦੇ ਆ, ਵੀਰ Salman meets real life heroes, ਦੇਖ ਸਕਦੇ ਆ। ਹਾਂਜੀ, ਵੀਰ ਫਿਲਮ ਆਈ ਸੀ ਸਲਮਾਨ ਖਾਨ ਦੀ, ਉਦੋਂ ਇਹ ਅਵਾਰਡ ਦਿੱਤੇ ਗਏ ਸੀਗੇ ਵੀ ਅਸਲੀ ਜ਼ਿੰਦਗੀ ਦੇ ਹੀਰੋ ਆ, ਸਾਈਕਲ ਚੋਰ ਨੂੰ ਇਹ ਹੀਰੋ ਮੰਨਦੇ ਆ। ਤੇ ਬਾਕੀ ਕਲਸੀ ਸਾਹਿਬ ਜੀ, ਦੋ ਤਿੰਨ ਤੁਹਾਨੂੰ ਸਵਾਲ ਪੁੱਛਣੇ ਆ, ਪਿਆਰ ਨਾਲ ਹੀ ਆ, ਕੋਈ ਇਦਾਂ ਦੀ ਗੱਲ ਤਾਂ ਹੈ ਨਹੀਂ। ਜਿੱਦਾਂ ਤੁਸੀਂ ਮੇਰਾ ਨਾਮ, ਹਾਂਜੀ, ਸਹੀ ਨਹੀਂ ਯੂਜ਼ ਕਰਦੇ ਤੁਸੀਂ, ਤੁਹਾਡੇ ਕੋਲ, ਕਿਉਂਕਿ ਤੁਹਾਡੇ ਜਿਹੜੇ ਪਿਆਰੇ ਮਿੱਤਰ ਮੇਰਾ ਇਹ ਬਸ ਇਹ 'ਚ ਹੀ ਜਿੱਤ ਸਮਝਦੇ ਆ ਵੀ ਇੰਦੀ ਦੀ ਜਗ੍ਹਾ ਕੁਝ ਹੋਰ ਲਿਖ ਦਿੰਦੇ ਮੇਰੇ ਨਾਂ ਨੂੰ, ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ। <laughs> ਮੋਗੈਂਬੋ, ਕੁਝ ਹੋਰ ਲਿਖ ਦਿੰਦੇ ਮੇਰੇ ਨਾਂ ਨੂੰ, ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ। <laughs> ਮੋਗੈਂਬੋ ਖੁਸ਼ ਹੁਆ, ਹੇਲ ਮੋਗੈਂਬੋ। ਦੇਖ ਸਕਦੇ ਆ, ਕਲਸੀ ਭਾਜੀ ਨੇ ਆਪ ਲਿਖਿਆ ਬਿੱਟਾ ਭਾਜੀ। ਸੋ ਬਿੱਟਾ ਭਾਜੀ, ਇਹ ਬਿੱਟੇ ਨੂੰ ਭਾਜੀ ਕਹਿੰਦੇ ਆ, ਜਿਹਨੂੰ ਸਾਰੇ ਪੰਜਾਬੀ ਸਿੱਖ ਸਰਦਾਰ ਕੋਹ ਕੋਹ ਕੇ ਗਾਲਾਂ ਦਿੰਦੇ ਆ। ਤੇ ਹੋਰ ਵੀ ਤਸਵੀਰਾਂ ਦਿਖਾਉਣਾ। ਤੇ ਹਾਂਜੀ, ਵਿੱਚ ਇਹਨਾਂ ਦੇ ਕਈ ਸਰੋਤੇ ਕਹਿ ਸਕਦੇ ਆ ਵੀ ਚਲੋ ਬਿੱਟੇ ਨਾਲ ਤਾਂ ਪਹਿਲਾਂ ਦੀ ਯਾਰੀ ਸੀ, ਉਹਦੀ ਵੀ ਮੈਂ ਗੱਲ ਕਰਦਾ। ਇੱਕ ਸਕਿੰਟ ਰੁਕੋ, ਤੁਹਾਨੂੰ ਸਾਰਾ ਹੀ ਕੁਝ ਦਿਖਾ ਕੇ ਜਾਊਂਗਾ, ਕੋਈ ਚੱਕਰ ਹੀ ਨਹੀਂ, ਤਸੱਲੀ ਨਾਲ ਮੈਂ ਕਿਹਾ ਤੁਹਾਡੀ ਤਸੱਲੀ ਕਰਾਊਂ ਵੀਰਾਂ ਭਰਾਵਾਂ ਦੀ। ਤੇ ਆਹ ਵੀ ਤਸਵੀਰ ਦੇਖ ਲਓ। ਹਾਂਜੀ, ਦੇਖ ਸਕਦੇ ਆ, ਇਹ ਸਾਈਕਲ ਚੋਰ ਤਿਰੰਗਾ ਲਹਿਰਾ ਰਿਹਾ ਤੇ ਨਾਲ ਸਲਮਾਨ ਖਾਨ ਤੇ ਨਾਲ ਕਲਸੀ ਭਾਜੀ, ਦੇਖ ਸਕਦੇ ਤਿਰੰਗਾ ਲਹਿਰਾ ਰਹੇ।
ਕਲਸੀ ਭਾਜੀ, ਤੁਹਾਨੂੰ ਦੋ ਤਿੰਨ ਸਵਾਲ ਪੁੱਛਣੇ ਆ। ਚਲੋ, ਹੋ ਸਕਦਾ ਹੈ ਪੁਰਾਣੀਆਂ ਤਸਵੀਰਾਂ। ਮੈਂ ਕਹਿੰਦਾ ਸਾਈਕਲ ਚੋਰ ਮੁਰਦਾਬਾਦ, ਸਾਈਕਲ ਚੋਰ ਮੁਰਦਾਬਾਦ, ਸਾਈਕਲ ਚੋਰ ਮੁਰਦਾਬਾਦ। ਤੁਸੀਂ ਵੀ ਆਪਣੇ ਖਾਤੇ ਤੇ ਤਿੰਨ ਵਾਰੀ ਇਹ ਵੀਡੀਓ ਕਰਕੇ ਪੇਸ਼ ਕਰ ਦਿਓ, ਫਿਰ ਸਾਨੂੰ ਸਾਰੇ ਪੰਜਾਬੀਆਂ ਨੂੰ ਹੋ ਜੂ ਵੀ ਸਾਈਕਲ ਚੋਰ ਤੁਹਾਡਾ ਯਾਰ ਜਾਂ ਵੀਰ ਨਹੀਂ। ਇਹ ਤੁਸੀਂ ਆਪਣੇ ਖਾਤੇ ਤੇ ਪੋਸਟ ਕਰਨੀ ਤੇ ਇੱਕ ਇਹ ਉੱਤਰ ਪੋਸਟ ਕਰਨਾ ਆ ਭਈ ਤੁਹਾਡੇ ਤਿਰੰਗੇ ਬਾਰੇ ਕੀ ਵਿਚਾਰ ਹੈ? ਇਹ ਜਿਹੜਾ ਤੁਸੀਂ ਤਿਰੰਗਾ ਲਹਿਰਾ ਰਹੇ ਆ, ਇਹ ਭਾਰਤੀ ਫੌਜਾਂ ਨੇ ਸਾਡੇ ਧਾਰਮਿਕ ਸਥਾਨਾਂ ਤੇ ਲਹਿਰਾਇਆ ਸੀ ਜਾਣ ਕੇ ਸਾਡੇ ਹਿਰਦੇ ਬਲੂੰਦਰੇ ਜਾਣ ਉਸ ਲਈ। ਇਹ ਦੇਖ ਸਕਦੇ ਆ, ਸੰਨ 84 ਵੇਲੇ, ਹਾਂਜੀ, ਥਾਂ ਥਾਂ ਤੇ ਇਹਨਾਂ ਨੇ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਤਿਰੰਗਾ ਲਹਿਰਾਇਆ ਸੀ ਜਾਣ ਕੇ। ਇਹ ਦੇਖ ਸਕਦੇ ਆ 84 ਦੀ ਤਸਵੀਰ, ਇੱਕ ਇਹ ਦੇਖ ਸਕਦੇ ਆ, ਇੱਕ ਉਧਰ ਵੀ ਉਹ ਦੇਖੋ ਜੀ, ਉਧਰ ਵੀ ਸਿੱਖਾਂ ਦਾ ਪਵਿੱਤਰ ਸਥਾਨ, ਉਧਰ ਵੀ ਨਹੀਂ ਤਿਰੰਗਾ ਲਹਿਰਾਇਆ ਸੀ ਜਾਣ ਕੇ। ਜਾਂ ਤਾਂ ਫਿਰ ਕਲਸੀ ਭਾਜੀ ਨੂੰ ਪਤਾ ਨਹੀਂ ਸੀ ਇਹ ਸਾਈਕਲ ਚੋਰ ਦੀਆਂ ਕਰਤੂਤਾਂ ਕੀ ਆ ਜਾਂ ਤਿਰੰਗੇ ਵਾਲਿਆਂ ਨੇ ਸਿੱਖਾਂ ਨਾਲ ਕੀ ਕੀਤਾ, ਜਾਂ ਤਾਂ ਕਲਸੀ ਭਾਜੀ ਨੂੰ ਪਤਾ ਨਹੀਂ ਸੀ। ਹਾਂਜੀ, ਪਤਾ ਸਾਰਾ ਕੁਝ ਸੀ ਬਾਈ ਜੀ। ਇਹ ਤੁਹਾਨੂੰ ਇਹਨਾਂ ਨੇ ਇੱਕ ਪੋਸਟ ਪਾਈ ਆ ਕਲਸੀ ਜੀ ਨੇ। ਦੇਖੋ, ਮੈਂ ਕਿੰਨੇ ਪਿਆਰ ਨਾਲ ਇਹਨਾਂ ਦੀਆਂ ਰਿਸਪੈਕਟ ਕਰ ਰਿਹਾ ਆ। ਹਾਂਜੀ, ਸੋ ਬਾਈ ਕਲਸੀ ਭਾਜੀ, ਇੱਕ ਰਿਕੁਐਸਟ ਹੋਰ ਆ। ਸੋ ਸਭ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ, ਤੁਹਾਡੀ ਵੀ ਧੀ ਰਾਣੀ ਹੈਗੀ ਆ, ਹਨਾ? ਸੋ ਉਹਦਾ ਪੂਰਾ ਨਾਂ ਤਾਂ ਨਹੀਂ ਲੈਣਾ ਆਪਾਂ, ਹਾਨੀ ਕਲਸੀ, ਹਾਂਜੀ, ਉਹਦੇ ਮੂਹਰਲੇ ਚਾਰ ਅੱਖਰ ਆਪਾਂ ਛੱਡ ਦਿੰਨੇ ਤਾਂ ਜੋ ਕੋਈ ਹੋਰ ਸਰਚ ਕਰਕੇ ਨਾ ਕੁਛ, ਹਾਂਜੀ, ਉਹਦੀ ਰੋਂਗ ਫੋਟੋ ਤਿਆਰ ਕਰ ਲਵੇ। ਆਪਣੇ ਮਿੱਤਰ ਬਘੇਲ ਸਿੰਘ ਨੂੰ ਕਿਹੋ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਤੁਹਾਡੇ ਵੀ ਧੀਆਂ ਰਾਣੀਆਂ ਹੈਗੀਆਂ। ਹਾਂਜੀ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਸੋ ਥੋੜਾ ਸੁਮੱਤ ਦੇ ਦਿਓ ਵੀ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਨਾ ਐਡਿਟ ਕਰਿਆ ਕਰ। ਹਾਂਜੀ, ਜਦੋਂ ਫਿਰ ਤੁਹਾਡੀਆਂ ਦੀਆਂ ਕਿਸੇ ਨੇ ਕਰਨੀ, ਦੁੱਖ ਫੇਰ ਲੱਗਣਾ ਆ। ਹਾਂਜੀ, ਤੇ ਹਾਂਜੀ, ਆ ਦੇਖੋ ਜੀ, ਕਲਸੀ ਸਾਹਿਬ ਦੀ ਪੋਸਟ ਪੜ੍ਹ ਕੇ ਮੇਰੇ ਦਿਮਾਗ 'ਚ ਇਹਨਾਂ ਦਾ ਹੀ ਚਿਹਰਾ ਆ ਗਿਆ। ਪੰਜਾਬ 'ਚ, ਇਹ ਕਲਸੀ ਭਾਜੀ ਨੇ ਲਿਖੀ ਉਹ, ਪੰਜਾਬ 'ਚ ਬਹੁਤ ਲੋਕ ਅੱਗ ਲਾਉਣ ਦਾ ਕੰਮ ਕਰਦੇ, ਖੁਦ ਨੂੰ ਪੰਜਾਬ ਦਾ ਹਿਤੈਸ਼ੀ ਦੱਸਦੇ ਨੇ। ਜਦੋਂ ਮੈਂ ਲਾਈਨ ਪੜ੍ਹੀ, ਮੇਰੇ ਦਿਮਾਗ 'ਚ ਕਲਸੀ ਸਾਹਿਬ ਜੀ ਦੇਖੋ, ਹਾਂਜੀ, ਤੁਸੀਂ ਆਏ। ਇਹ ਸਾਰੇ ਸਿਰੇ ਦੇ ਚੋਰ ਹਨ, ਇਹਨਾਂ ਹੁਣ ਤੱਕ ਪੰਜਾਬ ਨੂੰ ਲੁੱਟਿਆ ਏ। ਚਾਰ ਲਾਈਨਾਂ ਪੜ੍ਹ ਕੇ ਮੇਰੇ ਸੱਚੀ ਭਰਾਵਾ ਦਲਜੀਤ ਸਿੰਘ ਕਲਸੀ ਵੀਰ, ਮੇਰੇ ਦਿਮਾਗ 'ਚ ਤੇਰਾ ਹੀ ਚਿਹਰਾ ਘੁੰਮਿਆ। ਜਿਹੜੀ ਉਤਲੀ ਲਾਈਨ ਆ, ਬਹੁਤ ਲੋਕ ਅੱਗ ਲਾਉਣ ਦਾ ਕੰਮ ਕਰਦੇ, ਪੰਜਾਬ ਦਾ ਹਿਤੈਸ਼ੀ ਦੱਸਦੇ, ਇਹ ਤੇ ਸਿਰੇ ਦੇ ਚੋਰ ਹਨ। ਇਹ ਨੈਕਸਟ ਵੀਡੀਓ 'ਚ ਦੱਸਾਂਗੇ ਤੁਹਾਡੀਆਂ ਠੱਗੀਆਂ ਦੇ ਕਾਰਨਾਮੇ। ਇਹ ਪਹਿਲਾਂ ਵੀ ਲੁੱਟਿਆ, ਹੁਣ ਵੀ ਲੁੱਟਣਾ। ਕੁਝ ਲੋਕ ਦਿਲ 'ਚ ਸੰਘ ਤੇ ਦਿੱਲੀ ਪ੍ਰਤੀ ਪਿਆਰ ਰੱਖਦੇ ਹੋ, ਸਾਨੂੰ ਪਤਾ ਹੈ ਵੀ ਦਿੱਲੀ ਬੰਬੇ ਤੋਂ ਕੌਣ ਆਇਆ ਆ ਤੇ ਸਾਈਕਲ ਚੋਰਾਂ ਦਾ ਯਾਰ ਦੋਸਤ ਕੌਣ। ਇੱਕ ਹੋਰ ਮੈਂ, ਕਲਸੀ ਭਾਜੀ, ਤੁਸੀਂ ਵੀਡੀਓ ਆਪਣੀਆਂ ਸਾਰੀਆਂ ਹੀ ਦੇਖਦੇ ਆ, ਤਿੰਨ ਸਵਾਲਾਂ ਦੇ ਮੈਨੂੰ ਉੱਤਰ ਦਿਓ। ਇੱਕ ਤਾਂ ਤੁਸੀਂ ਕਹਿੰਦੇ ਅਸੀਂ ਭਾਰਤੀ ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ, ਫਿਰ ਆ ਵਕੀਲ ਭਰਾਵੋ ਦੱਸੋ ਕਿਹੜੇ ਹਿਸਾਬ ਨਾਲ ਮਾਨਹਾਨੀ ਕਰੂਗਾ ਕਿਸੇ ਤੇ? ਮੰਨ ਲਓ ਮੈਂ ਤੁਹਾਡੇ ਵਿਰੁੱਧ ਵੀਡੀਓ ਪਾਈ, ਠੀਕ ਆ, ਸੋ ਹੁਣ ਇਹ ਵਕੀਲ ਸਾਹਿਬ ਕਿਹੜੇ ਕਾਨੂੰਨ ਦੇ ਅਨੁਸਾਰ, ਮੰਨ ਲਓ ਮੇਰੇ ਵਿਰੁੱਧ ਹੀ ਤੁਸੀਂ ਮਾਨਹਾਨੀ ਕਰ ਦੋ, ਕਿਹੜੇ ਕਾਨੂੰਨ ਦੇ ਅਨੁਸਾਰ ਕਰੋਗੇ? ਨਾ ਤਾਂ ਤੁਸੀਂ ਭਾਰਤ ਦਾ ਕਨਸਟੀਟਿਊਸ਼ਨ ਮੰਨਦੇ ਆ, ਫਿਰ ਕਿੱਦਾਂ ਇਹ ਕੇਸ ਕਰੂਗਾ ਕਿਸੇ ਤੇ? ਮੇਰੇ ਤਾਂ ਭਰਾਵੋ ਸਮਝ ਤੋਂ ਬਾਹਰ ਆ ਗੱਲਾਂ, ਜੇ ਕਿਸੇ ਨੂੰ ਪਤਾ ਦੱਸ ਦਿਓ। ਹਾਂਜੀ, ਇੱਕ ਪਾਸੇ ਆਪਾਂ ਭਾਰਤ ਦੇ ਕਾਨੂੰਨ ਨੂੰ, ਕਨਸਟੀਟਿਊਸ਼ਨ ਨੂੰ ਮੰਨਦੇ ਨਹੀਂ, ਦੂਜੇ ਪਾਸੇ ਆਪਾਂ ਵਕੀਲ ਰੱਖ ਲਿਆ ਆ, ਹਾਂਜੀ, ਮਾਨਹਾਨੀ ਕਰਨ ਲਈ। ਸੋ ਦੱਸ ਦਿਓ ਭਾਜੀ, ਮੈਨੂੰ ਵੀ ਪਤਾ ਲੱਗਿਆ ਵੀ ਕਿਹੜਾ ਉਹ ਫਿਰ ਸੋ ਕਿਸੇ ਹੋਰ ਗ੍ਰਹਿ ਦਾ ਉਹ ਕਾਨੂੰਨ ਹੋਊਗਾ ਜਿਹਦੇ ਅਨੁਸਾਰ ਮਾਨਹਾਨੀ ਕਰਨੀ ਆ? ਹਾਂਜੀ, ਤੇ ਹੋਰ ਤਸਵੀਰਾਂ ਦਿਖਾਉਣਾ। ਉਹੀ ਗੱਲ ਆ ਭਰਾਵਾ, ਯਾਰੀਆਂ ਸਾਈਕਲ ਚੋਰਾਂ ਨਾਲ, ਠੱਗਾਂ ਨਾਲ ਤੇ ਪਿੱਛੇ ਸੰਤਾਂ ਦੀਆਂ ਤਸਵੀਰਾਂ ਏਦਾਂ ਲਾ ਕੇ ਫੋਟੋਆਂ ਪਾਉਣੀਆਂ ਸੋਭਦੀਆਂ ਨਹੀਂ ਵੀਰ ਮੇਰਿਆ। ਇੱਕ ਪਾਸੇ ਦਾ ਹੋ ਜਾ ਤੇ ਹੁਣ ਉੱਤਰ ਦੇ ਦੇਈਂ, ਝੰਡੇ ਪ੍ਰਤੀ ਤੇਰੀ ਕੀ ਸੋਚ ਆ, ਭਾਰਤੀ ਕਨਸਟੀਟਿਊਸ਼ਨ ਪ੍ਰਤੀ ਕੀ ਸੋਚ ਆ? ਤੇ ਸਾਈਕਲ ਚੋਰ ਮੁਰਦਾਬਾਦ ਤਿੰਨ ਵਾਰੀ ਪੋਸਟ ਕਰਦੇ ਆਪਣੇ ਖਾਤੇ ਤੇ, ਸਵਾਦ ਤਾਂ ਫੇਰ ਆਊਗਾ। ਤੇ ਬਾਕੀ ਹੋਰ ਵੀ ਖੁਲਾਸੇ ਕਰਾਂਗੇ ਮਿੱਤਰਾ ਤੇਰੇ ਜਿਹੜੇ ਬਾਕੀ ਆ, ਕੀ ਕਹਿੰਦੇ ਹੁੰਦੇ ਆ। ਆਹ ਦੇਖੋ ਤਾਂ ਕਿੱਦਾਂ ਸਾਈਕਲ ਚੋਰ ਨੂੰ ਸਨਮਾਨਿਤ ਕੀਤਾ ਜਾ ਰਿਹਾ, ਅਸਲੀ ਹੀਰੋ ਕਹਿ ਕੇ, ਕਿਰਪਾਨਾਂ ਦੇ ਕੇ। ਹਾਂਜੀ, ਤੇ ਉਹ ਉਹਦੇ ਜੀਤ ਕਲਸੀ ਭਾਜੀ ਖੜੇ ਆ। ਤੇ ਬਾਕੀ ਜਿਹੜੀ ਤੁਹਾਡੀ ਕੰਪਨੀ ਸੀ, ਹਾਂਜੀ, ਉਹਦੀਆਂ ਵੀ ਤਸਵੀਰਾਂ ਆਪਣੇ ਕੋਲ ਠੱਗੀ ਦੀਆਂ, ਕਿੰਨੇ ਹਜ਼ਾਰ ਕਰੋੜ, ਕਿੰਨੇ ਹਜ਼ਾਰ ਲੋਕਾਂ ਨੂੰ ਲੁੱਟਿਆ, ਉਹ ਵੀ ਉਹ ਜਿਹੜਾ ਕਿ ਭਾਰਤ 'ਚ ਐਕਟ 1978 ਦੇ ਅਨੁਸਾਰ ਉਹ ਵੀ ਸਹੀ ਨਹੀਂ ਸੀ। ਛੋਟੇ ਹੁੰਦਿਆਂ ਨੂੰ ਇੱਕ ਐਡ ਆਉਂਦੀ ਸੀ, ਉਹ ਹੁਣ ਪਿੰਡਾਂ ਵਿੱਚ ਗੱਲਾਂ ਕਲਸੀ ਪੰਪ ਦੀਆਂ, ਮਲਕੀਤ ਸਿੰਘ ਹੁੰਦਾ ਨਹੀਂ ਸੀ ਮੋਟਰ ਤੇ। ਕਲਸੀ ਸਾਹਿਬ ਤੁਸੀਂ ਤਾਂ ਹੁਣ ਚਲੋ ਛੱਡੋ, ਇਹ ਸੀ ਪਾਰਟ 1। ਸੋ ਵੀਰ ਮੇਰਾ ਕਲਸੀ ਭਰਾ, ਉੱਤਰ ਦੇ ਦੀਂ ਮੈਨੂੰ ਤਿੰਨ। ਇੱਕ ਤੂੰ ਕਹਿਣਾ ਸਾਈਕਲ ਚੋਰ ਮੁਰਦਾਬਾਦ ਤਿੰਨ ਵਾਰੀ, ਇੱਕ ਤੂੰ ਭਾਰਤੀ ਕਨਸਟੀਟਿਊਸ਼ਨ ਬਾਰੇ ਆਪਣੇ ਵਿਚਾਰ ਪੇਸ਼ ਕਰਨੇ, ਇੱਕ ਭਾਰਤੀ ਤਿਰੰਗੇ ਬਾਰੇ, ਤੇ ਬਾਕੀ ਦੱਸੀਂ ਜਿਹੜਾ ਤੁਸੀਂ ਵਕੀਲ ਰੱਖਿਆ ਮਾਨਹਾਨੀ ਲਈ, ਉਹ ਕਿਹੜੇ ਹਿਸਾਬ ਨਾਲ ਮਾਨਹਾਨੀ ਦਾ ਕੇਸ ਕਰੂਗਾ ਜਿਸ ਕਨਸਟੀਟਿਊਸ਼ਨ ਨੂੰ ਤੁਸੀਂ ਮੰਨਦੇ ਹੀ ਨਹੀਂ? ਦੱਸਿਓ ਵੀਰ ਮੇਰਾ। ਤੇ ਬਾਕੀ ਜਾਂਦੇ ਜਾਂਦੇ ਇੱਕ ਹੋਰ ਗੱਲ ਦੱਸ ਦਵਾਂ, ਇੱਕ ਵੀਰ ਭਰਾ ਦਾ ਨਿਊਜ਼ੀਲੈਂਡ, ਉਹ ਵੀ ਵੀਡੀਓ ਆਪਣੀਆਂ ਦੇਖਦਾ ਹੀ, ਇੱਥੋਂ ਹੀ ਗਿਆ ਸਰੀ ਤੋਂ ਹੀ, ਉਹ ਬਘੇਲ ਸਿੰਘ ਦਾ ਸਮਰਥਕ ਬਣਿਆ ਫਿਰਦਾ। ਮੈਨੂੰ ਕਹਿੰਦਾ ਲਾਇਆ ਤੂੰ ਰਿਫਿਊਜੀ ਆ ਤੇ ਸਰਕਾਰ ਦਾ ਤੂੰ ਦੋਸਤ ਬਣ ਗਿਆ, ਮੋਦੀ ਸਰਕਾਰ ਦਾ। ਭਰਾਵੋ, ਜਿਹੜਾ ਤੁਸੀਂ ਲੋਕਾਂ ਨੂੰ ਦੱਸਣਾ ਇੰਦੀ ਕੋਲ ਕੋਈ ਪੇਪਰ ਨਹੀਂ, ਇੰਦੀ ਰਿਫਿਊਜੀ ਆ, ਇੰਦੀ ਫੀਮ ਖਾਂਦਾ, ਇੰਦੀ ਚਿੱਟਾ ਵੇਚਦਾ, ਜੋ ਮਰਜ਼ੀ ਜਿਹਨੂੰ ਦੱਸਣਾ, ਜਿਹੜਾ ਕੱਲ ਨੂੰ ਦੱਸਣਾ ਤੁਸੀਂ ਅੱਜ ਦੱਸੋ। ਭਾਵੇਂ ਇੰਦੀ ਫੀਮ ਖਾਂਦਾ ਹੋਵੇ, ਚਿੱਟਾ ਵੇਚਦਾ ਹੋਵੇ, ਕਦੀ ਧਰਮ ਦੇ ਨਾਂ ਤੇ ਨਹੀਂ ਕਿਸੇ ਨੂੰ ਵੇਚਿਆ ਤੇ ਕਦੀ ਲਹੂ ਨਹੀਂ ਕਿਸੇ ਦਾ ਪੀਤਾ, ਸਹੀ ਹੈ ਨਾ? ਸੋ ਜੋ ਜਿਹਨੇ ਦੱਸਣਾ ਇੰਦੀ ਬਾਰੇ ਭਰਾਵੋ, ਮੈਂ ਕਹਿੰਦਾ ਵੀਡੀਓ ਪਾ ਕੇ ਜੀ ਸਦਕੇ ਦੱਸੋ। ਤੁਸੀਂ ਲੋਕ ਤਾਂ ਇੰਨੇ 'ਚ ਹੀ ਖੁਸ਼ ਆ ਵੀ ਇੰਦੀ ਦਾ ਨਾਂ ਪੁੱਠਾ ਲਿਖ ਕੇ ਆਪਾਂ ਪਤਾ ਨਹੀਂ ਕਿਹੜਾ ਮੋਰਚਾ ਜਿੱਤ ਲਿਆ, ਸਹੀ ਹੈ ਨਾ? ਸੋ ਆਪਾਂ ਕਿਸੇ ਦਾ ਪੁੱਠਾ ਨਾਂ ਨਹੀਂ ਲਿਆ, ਕਿਸੇ ਦੀ ਧੀ ਭੈਣ ਨੂੰ ਨਹੀਂ ਮਾੜਾ ਕਿਹਾ ਕਲਸੀ ਭਾਜੀ। ਤੇ ਜਾਂਦੇ ਜਾਂਦੇ ਇੱਕ ਆਖਰੀ ਗੱਲ, ਹੁਣ ਮੇਰੇ ਮਾਤਾ ਜੀਟੀਵੀ, ਮੈਂ ਕਹਿੰਦਾ ਹੁੰਦਾ ਜੀਟੀਵੀ ਨਾ ਦੇਖੋ, ਮੇਰੀ ਤਾਂ ਆਪਣੀ, ਮੈਨੂੰ ਇੱਥੇ ਆ ਕੇ ਪਤਾ ਲੱਗਾ ਮੰਮੀ ਗੀਤ ਢੋਲੀ, ਦਿਲਦਾਰੀਆਂ, ਧੀਆਂ ਰਾਣੀਆਂ, ਪਤਾ ਨਹੀਂ ਕਿਹੜੇ ਕਿਹੜੇ ਜੀਟੀਵੀ ਤੇ ਨਾਟਕ ਦੇਖਦੀ ਸੀ। ਸੋ ਉਹਨੂੰ ਮੈਂ ਰੋਕਿਆ ਆ। ਹੁਣ ਅੰਮ੍ਰਿਤਪਾਲ ਸਿੰਘ ਜੀ ਦੇ ਤੁਸੀਂ ਖਾਸ ਆ ਬਘੇਲਾ ਤੇ ਤੁਸੀਂ, ਸੋ ਹੁਣ ਉਹੀ ਗੱਲ ਆ, ਹੁਣ ਤੁਸੀਂ ਕਹਿੰਦੇ ਵੀ ਮੈਂ ਫਿਲਮਾਂ ਕਰਨੀਆਂ ਇਸ ਲਈ ਮੈਂ ਸਿੱਖ ਨਹੀਂ ਬਣ ਰਿਹਾ। ਭਰਾਵੋ, ਜਿਸ ਇਨਸਾਨ ਨੂੰ ਸਿੱਖੀ ਨਾਲੋਂ ਫਿਲਮਾਂ ਪਿਆਰੀਆਂ, ਉਹ ਕਿੰਨਾ ਕੁ ਸਿੱਖੀ ਦਾ ਹਿਤੈਸ਼ੀ ਹੋ ਸਕਦਾ? ਜਿੰਨੀ ਸਿੱਖ ਬਣਨਾ ਉਨੀ ਤਾਂ ਤੁਹਾਨੂੰ ਪਤਾ ਹੀ ਆ ਜਾਨਾਂ ਧਰਮ ਵੀ ਆਪਣੇ ਪਰਿਵਾਰ ਵਾਸਤੇ ਆ ਤੇ ਤੁਸੀਂ ਕੇਸ ਨਹੀਂ ਰੱਖ ਸਕਦੇ। ਹਾਂਜੀ, ਸੋ ਅੰਮ੍ਰਿਤਪਾਲ ਸਿੰਘ ਵੀਰ ਨੂੰ ਬੇਨਤੀ, ਆਪਣੀਆਂ ਸੱਜੀਆਂ ਤੇ ਖੱਬੀਆਂ ਬਾਹਾਂ ਬਘੇਲ ਸਿੰਘ ਤੇ ਦਲਜੀਤ ਸਿੰਘ ਦੇ ਸਿਰ ਤੇ ਕੇਸ ਤੇ ਦਾੜ੍ਹੀ ਸਜਾਏ ਜਾਣ, ਇਹ ਸਾਡੀ ਪੁਰਜ਼ੋਰ ਮੰਗ ਆ। ਓਕੇ ਜੀ, ਤੇ ਸਾਈਕਲ ਚੋਰ ਮੁਰਦਾਬਾਦ, ਸਾਈਕਲ ਚੋਰ ਮੁਰਦਾਬਾਦ, ਸਾਈਕਲ ਚੋਰ ਮੁਰਦਾਬਾਦ। ਤੇ ਬਾਕੀ ਜਾਂਦੇ ਜਾਂਦੇ ਬਾਈ ਜੀ ਇੱਕ ਹੋਰ ਗੱਲ, ਧੰਨਵਾਦ ਮੀਤ ਮੁਲਤਾਨੀ, ਕਲੇਰ ਵਿਕਰਮਜੀਤ ਸਿੰਘ, ਗੁਰਪ੍ਰੀਤ, ਪੀਟ ਚੀਮਾ, ਪੱਡਾ ਭਾਜੀ ਸਭ ਦਾ ਜਿਨ੍ਹਾਂ ਨੇ ਸਟਾਰ ਭੇਜੇ, ਬੱਬੀ ਮਾਲਾ। ਤੇ ਭਰਾਵੋ, ਟੀਵੀ ਵੀ ਖਰਾਬ ਹੋ ਗਿਆ ਤੇ ਫੋਨ ਵੀ ਆਪਣਾ ਖਰਾਬ ਹੋ ਗਿਆ ਆ। ਆ ਹੋਰ ਫੋਨ ਤੋਂ ਦੱਸਣ ਲੱਗਾ, ਕਲਿੱਕਾਂ ਜ਼ਰੂਰ ਕਰਿਓ ਬਾਈ ਜੀ। ਕਿਸੇ ਨੂੰ ਆਪਾਂ ਗਲਤ ਸ਼ਬਦਾਵਲੀ ਨਹੀਂ ਵਰਤੀ, ਕਿਸੇ ਦੀ ਧੀ ਭੈਣ ਨੂੰ ਨਹੀਂ ਮਾੜਾ ਕਿਹਾ, ਜੋ ਅਸਲ ਸੱਚਾਈ ਸੀ ਉਹ ਤੁਹਾਡੇ ਸਾਹਮਣੇ ਲਿਆਂਦੀ ਗਈ ਆ। ਕਲਸੀ ਸਾਹਿਬ, ਜੇ ਮਾਨਹਾਨੀ ਕਰਨੀ, ਜਿਸ ਕਾਨੂੰਨ ਨੂੰ ਤੁਸੀਂ ਮੰਨਦੇ ਨਹੀਂ ਉਸ ਦੇ ਅਨੁਸਾਰ ਕਰਨੀ ਕਰ ਦਿਓ, ਪਰ ਇਹ ਤਸਵੀਰਾਂ ਐਡਿਟ ਕੀਤੀਆਂ ਨਹੀਂ। ਬਿੱਟੇ ਨੂੰ ਤੁਸੀਂ ਭਾਜੀ ਕਹਿੰਦੇ ਰਹੇ ਆ, ਭਾਜੀ ਦੇਖ ਲਓ ਹੈ ਕਿੰਨੀ ਰਿਸਪੈਕਟ ਦਿੰਦੇ ਰਹੇ ਆ। ਹੋਰ ਵੀ ਫੋਟੋਆਂ ਬਿੱਟੇ ਨੂੰ ਅਸਲੀ ਹੀਰੋ ਦਾ ਅਵਾਰਡ ਤੁਸੀਂ ਦਿੰਦੇ ਰਹੇ ਆ, ਮਾੜੀ ਗੱਲ ਆ ਕਲਸੀ ਸਾਹਿਬ। ਹਾਂਜੀ, ਇੱਕ ਪਾਸੇ ਦੇ ਹੋ ਜਾਓ, ਜਾਂ ਫਿਰ ਦਿੱਲੀ ਦੇ ਹੋ ਜਾਓ ਜਾਂ ਪੰਜਾਬ ਦੇ ਹੋ ਜਾਓ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਤੁਹਾਡੇ ਮੂੰਹੋਂ ਜਲਦੀ ਤੋਂ ਜਲਦੀ ਸਾਰੇ ਹੀ ਸੰਗਤ ਸੁਣਨੀ ਚਾਹੂਗੀ, ਸਾਈਕਲ ਚੋਰ ਮੁਰਦਾਬਾਦ। ਤੇ ਬਾਕੀ ਸਭ ਨੂੰ ਰਿਕੁਐਸਟ ਆ, ਸਾਰੀਆਂ ਵੀਡੀਓ ਤੇ ਲਿੰਕ ਪਾਇਆ ਆ। ਹਾਂਜੀ, ਆਪਾਂ ਭਰਾਵੋ ਕਿਹੜਾ ਸਾਨੂੰ ਤਾਂ ਪੂੰਜੀ ਸਕੀਮ, ਕਦੀ ਜੀਤ ਕਲਸੀ, ਕਦੀ ਸਰਬਜੀਤ ਸਿੰਘ, ਕਦੀ ਦਲਜੀਤ ਸਿੰਘ, ਭਰਾਵਾ ਨਾਂ ਹੀ ਬੜੇ ਸੀ ਤੇਰੇ। ਸਾਨੂੰ ਤਾਂ ਉਹ ਪੂੰਜੀ ਸਕੀਮਾਂ, ਪਿਰਾਮਿਡ ਸਕੀਮਾਂ ਆਉਂਦੀਆਂ ਨਹੀਂ, ਆਪਾਂ ਤਾਂ ਆਹੀ ਕਹਿੰਦੇ ਆ ਭਰਾਵੋ ਕਲਿੱਕਾਂ ਕਰ ਦਿਆ ਕਰੋ। indiradio.ca, ਹਾਂਜੀ, ਸਾਰੀਆਂ ਵੀਡੀਓ ਤੇ ਲਿੰਕ ਪਾਇਆ ਜੀ, ਨਹੀਂ ਓਪਨ ਹੁੰਦਾ ਆਪ ਬਰਾਊਜ਼ਰ 'ਚ ਖੋਲ ਕੇ ਇਦਾਂ ਭਰਾਵੋ ਹਾਂਜੀ, ਸਿੱਧੀ ਗੱਲ ਆ। ਬਥੇਰੇ ਕਹਿੰਦੇ ਆਨਲਾਈਨ ਮੰਗਤਾ, ਹਾਂਜੀ, ਹੱਕ ਹਲਾਲ ਦੀ ਮੰਗਦੇ ਆ, ਤੁਹਾਡੇ ਉਸਤਾਦਾਂ ਵਾਂਗੂ ਸਕੀਮਾਂ ਲਾ ਕੇ ਲੋਕਾਂ ਦੇ ਕਰੋੜਾਂ ਨਹੀਂ ਠੱਗੇ। ਹਾਂਜੀ, ਤੇ ਬਾਕੀ ਕਰ ਦਿਓ ਜੀ, ਸਾਰਿਆਂ ਨੂੰ ਰਿਕੁਐਸਟ ਆ, ਕਲਿੱਕ ਵੱਧੋ ਵੱਧ ਵੀਡੀਓ ਸ਼ੇਅਰ ਕਰਿਓ, ਸਾਰੇ ਪੰਜਾਬੀਆਂ ਦੇ ਫੋਨ 'ਚ ਪਹੁੰਚਾਇਓ। ਫਿਰ ਜਾਂਦਾ ਜਾਂਦਾ ਗੱਲ ਰਿਪੀਟ ਕਰ ਦਵਾਂ, ਹੋ ਸਕਦਾ ਅੰਮ੍ਰਿਤਪਾਲ ਸਿੰਘ ਵਧੀਆ ਕੰਮ ਕਰਦਾ ਪੰਜਾਬ ਲਈ, ਸੋ ਇਸ ਵੀਡੀਓ 'ਚ ਉਸ ਵਿਰੁੱਧ ਕੁਝ ਵੀ ਨਹੀਂ ਕਿਹਾ ਗਿਆ, ਪਰ ਜਿਹੜਾ ਉਸਦਾ ਆਲਾ ਦੁਆਲਾ ਆ ਬਾਈ ਜੀ, ਉਹ ਨਹੀਂ ਪੰਜਾਬ ਦੇ ਲਈ ਸਕਾ। ਬਾਕੀ ਮਰਜ਼ੀ ਤੁਹਾਡੀ ਆ, ਸਾਰੇ ਪੰਜਾਬੀਆਂ ਦੇ ਫੋਨ 'ਚ ਵੀਡੀਓ ਪਹੁੰਚਾਇਓ, ਸ਼ੇਅਰ ਕਰਿਓ। ਤੇ ਰੀਚ ਘੱਟ ਆ, 136 ਸ਼ੇਅਰ ਹੋਏ ਅਜੇ, ਕਰਿਓ ਵੱਧੋ ਵੱਧ ਸ਼ੇਅਰ। ਤੇ ਜਲਦੀ ਜਲਦੀ ਕਲਸੀ ਸਾਹਿਬ ਬੋਲੋ ਫਿਰ ਸਾਈਕਲ ਚੋਰ ਮੁਰਦਾਬਾਦ। ਤੇ ਭੇਡਾਂ ਦਾ ਕਾਲ ਇੰਦੀ ਜਸਵਾਲ ਕਰਾ ਕੇ ਰੱਖਣੀ ਭੇਡਾਂ ਦੀ। ਕਲਸੀ ਸਾਹਿਬ ਜਲਦੀ ਜਲਦੀ ਵੀਡੀਓ ਕਰੋ, ਸਾਈਕਲ ਚੋਰ ਮੁਰਦਾਬਾਦ, ਸ਼ੇਅਰ ਕਰਿਓ, ਕਲਿੱਕ ਜ਼ਰੂਰ ਕਰਿਓ, ਸ਼ੁਕਰੀਆ। ਕਮੈਂਟ ਵੀ ਕਰਿਓ ਤੁਸੀਂ ਕੀ ਸੋਚਦੇ ਆ।